ਸ਼ਗਨ ਤੋਂ ਉੱਠ ਕੇ ਭੱਜਿਆ ਲਾੜਾ ਵੀਡੀਓ ਹੋਈ ਸੋਸ਼ਲ ਮੀਡੀਆ ਉੱਤੇ ਵਾਇਰਲ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਵਿਆਹ ਵਾਲੇ ਦਿਨ ਸ਼ਗਨ ਤੇ ਬੈਠਾ ਲਾੜਾ ਜਦੋਂ ਯਾਰਾਂ ਵੱਲੋਂ ਗੀਤ ਲਵਾਇਆ ਜਾਂਦਾ ਹੈ ਕਿ ਯਾਰਾਂ ਦੀ ਹਾਕ ਵੱਜੀ ਤੋਂ ਲਾਵਾਂ ਤੋਂ ਵੀ ਉੱਠ ਖੜਦੇ ਹੋ, ਤੇ ਵਾਕਿਆ ਹੀ ਮੁੰਡੇ ਨੇ ਸੱਚ ਕਰ ਦਿੱਤਾ। ਦੋਸਤੋ, ਇਸ ਵੀਡੀਓ ਦੇ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ, ਵਿਆਹ ਵਾਲੇ ਦਿਨ ਸ਼ਗਨ ਤੋਂ ਉੱਠ ਕੇ ਯਾਰਾਂ ਦੀ ਕੀਤੀ ਰੀਝ ਪੂਰੀ, ਜਿੱਥੇ ਕਿ ਦੋਸਤੋ ਬੇਹੱਦ ਚਾਅ ਸੀ ਮੁੰਡੇ ਨੂੰ ਵੀ ਆਪਣੇ ਵਿਆਹ ਦਾ। ਵਿਆਹ ਨੂੰ ਲੈ ਕੇ ਜਦੋਂ ਮੁੰਡਾ ਸਟੇਜ ਉੱਪਰ ਆਪਣੇ ਯਾਰਾਂ ਦੋਸਤਾਂ ਦੇ ਨਾਲ ਨੱਚਣ ਆਇਆ ਤਾਂ ਸੱਜ ਵਿਆਹੀ ਰਹਿ ਗਈ ਸਟੇਜ ਉੱਪਰ ਦੇਖਦੀ ਕਿ ਲਾੜਾ ਕਿੱਧਰ ਨੂੰ ਚੱਲਿਆ ਤੇ ਰਿਸ਼ਤੇਦਾਰ ਵੀ ਹੋ ਗਏ ਪੱਬਾਂ ਭਾਰ। ਜਿੱਥੇ ਕਿ ਕਿਹਾ ਜਾਂਦਾ ਕਿ ਪੰਜਾਬੀਆਂ ਨੂੰ ਵਿਆਹ ਵਾਲੇ ਦਿਨ ਤਾਂ ਬੇਹੱਦ ਚਾਅ ਹੁੰਦਾ ਹੈ। ਚਾਅ ਦੇ ਨਾਲ ਨਾਲ ਦੋਸਤੋ ਆਪਣੀ ਕਰੀ ਹੋਈ ਕਮਾਈ ਚਾਅ ਦੇ ਵਿੱਚ ਹੀ ਇੱਕ ਦਿਨ ਦੇ ਵਿੱਚ ਉਡਾ ਦਿੰਦੇ ਹਨ, ਜਿੱਥੇ ਕਿ ਦੋਸਤੋ ਪੰਜਾਬੀਆਂ ਦਾ ਧਰਤੀ ਦੇ ਉੱਪਰ ਪੈਰ ਵੀ ਨਹੀਂ ਲੱਗਦਾ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਇਹੋ ਜਿਹੀਆਂ ਅਪਡੇਟਾਂ।